ਹਿਸਾਬ ਨਾਲ ਤਾਹਾਂ ਉਹ ਉੱਥੇ ਲੱਗ ਕੇ ਤਾਹਾਂ ਨੂੰ ਉੱਚੀ ਚੜੀ ਆ ਗੱਡੀ, ਫਿਰ ਪਲਟੀਆਂ ਖਾਧੀਆਂ ਨੇ ਦਿਲ ਉਹ ਉੱਥੋਂ ਲੱਗ ਕੇ ਗੱਡੀ ਉਹ ਖੂੰਜੇ ਤੋਂ ਇੱਥੇ ਆਈ ਆ ਪਲਟੀਆਂ ਖਾਂਦੀ।
ਹਵਾ 'ਚ।
ਹਵ- ਹਵਾ 'ਚ ਇੱਕ ਸੌ ਮੇਰੇ ਹਿਸਾਬ ਨਾਲ ਡੇਢ ਸੌ ਤੋਂ ਉੱਪਰ ਹੋਊ ਗੱਡੀ। ਇੰਨੀ ਗੱਡੀ ਚਲਾਉਣ ਦਾ ਕੀ ਫਾਇਦਾ? ਜੇ ਸਪੀਡ ਘੱਟ ਹੁੰਦੀ ਗੱਡੀ ਦੀ, ਬੰਦੇ ਬਚਦੇ ਨਾ। ਉਮਰ ਤਾਂ ਕਿਹੜੀ ਤੀ, ਉਮਰ ਸਾਰੀ ਮੇਰੇ ਹਿਸਾਬ ਨਾਲ ਵੀਹ ਬਾਈ ਸਾਲ ਦੇ ਹੋਣੇ ਆ। ਮੈਂ ਰੋਟੀ ਖਾਂਦਾ ਤੀ, ਜਾਣੀ ਜਦੋਂ ਗੱਡੀ ਦੇ ਝਰੀਟਾਂ ਜੀਆਂ, ਜਾਣੀ ਬ੍ਰੇਕ ਲੱਗੇ, ਚੀਂ ਹੋਈ, ਖੜਾਕਾ ਹੋਇਆ, ਮੈਂ ਰੋਟੀ ਖਾਂਦਾ ਖਾਂਦਾ ਭੱਜਿਆ। ਗੱਡੀ ਧੂਰੀ ਕੰਨੀ ਬਾਹਲੀ ਸਪੀਡ ਤੀ।
ਜੀ ਹਾਂ, ਕਾਰ ਦੇ ਹਾਲਾਤ ਦੇਖ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਕਾਰ ਕਿੰਨੇ ਖਤਰਨਾਕ ਖੌਫਨਾਕ ਹਾਦਸੇ ਦਾ ਸ਼ਿਕਾਰ ਹੋਈ ਹੈ। ਕਾਰ ਪੂਰੀ ਤਰ੍ਹਾਂ ਨਾਲ ਚਕਨਾਚੂਰ ਹੋ ਚੁੱਕੀ ਹੈ। ਕਾਰ ਦੇ ਪਰਖੱਚੇ ਉੱਡ ਚੁੱਕੇ ਨੇ। ਪੂਰੀ ਤਰ੍ਹਾਂ ਨਾਲ ਕਾਰ ਖਤਮ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਇਸ VERNA ਕਾਰ ਨੂੰ ਚੌਵੀ ਸਾਲਾ ਇੱਕ ਨੌਜਵਾਨ ਚਲਾ ਰਿਹਾ ਸੀ। ਉਸ ਦੇ ਨਾਲ ਇੱਕ ਉਸ ਦਾ ਦੋਸਤ ਵੀ ਕਾਰ 'ਚ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਕਾਰ ਦੀ ਸਪੀਡ ਡੇਢ ਸੌ ਦੇ ਕਰੀਬ ਸੀ। ਇਸ ਦੌਰਾਨ ਅਚਾਨਕ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਦੇਖਦੇ ਹੀ ਦੇਖਦੇ ਕਾਰ ਖਤਾਨਾਂ 'ਚ ਪਲਟੀਆਂ ਖਾਂਦੀ ਜਾ ਡਿੱਗੀ। ਇਸ ਹਾਦਸੇ ਦਾ ਪਤਾ ਲੱਗਦੇ ਹੀ ਆਲੇ ਦੁਆਲੇ ਦੇ ਲੋਕਾਂ 'ਚ ਹੜਕੰਪ ਮਚ ਗਿਆ। ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਕਾਫੀ ਮੁਸ਼ੱਕਤ ਬਾਅਦ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ। ਜਾਣਕਾਰੀ ਮੁਤਾਬਕ ਗੱਡੀ ਦੇ ਹਾਦਸੇ ਤੋਂ ਤੁਰੰਤ ਬਾਅਦ ਗੱਡੀ ਦੇ ਏਅਰ ਬੈਗ ਖੁੱਲ ਗਏ ਸੀ, ਜਿਸ ਕਾਰਨ ਦੋਵਾਂ ਨੌਜਵਾਨਾਂ ਦੀ ਜਾਨ ਬਚ ਗਈ।
ਗੱਡੀ ਆਇਆ ਯਾਰ, ਮੈਂ ਰੋਟੀ ਖਾਂਦਾ ਤੀ, ਜਾਣੀ ਜਦੋਂ ਗੱਡੀ ਦੇ ਝਰੀਟਾਂ ਜੀਆਂ, ਜਾਣੀ ਬ੍ਰੇਕ ਲੱਗੇ, ਚੀਂ ਹੋਈ, ਖੜਾਕਾ ਹੋਇਆ, ਮੈਂ ਰੋਟੀ ਖਾਂਦਾ ਖਾਂਦਾ ਭੱਜਿਆ। ਗੱਡੀ ਧੂਰੀ ਕੰਨੀ ਬਾਹਲੀ ਸਪੀਡ ਤੀ। ਸਪੀਡ ਹੋਣੀ ਆ ਗੱਡੀ ਗੱਡੀ ਘੱਟ ਜਿਹੜੇ ਹਿਸਾਬ ਨਾਲ ਤਾਹਾਂ ਉਹ ਉੱਥੇ ਲੱਗ ਕੇ ਤਾਹਾਂ ਨੂੰ ਉੱਚੀ ਚੜੀ ਆ ਗੱਡੀ, ਫਿਰ ਪਲਟੀਆਂ ਖਾਧੀਆਂ ਨੇ ਦਿਲ ਉਹ ਉੱਥੋਂ ਲੱਗ ਕੇ ਗੱਡੀ ਉਹ ਖੂੰਜੇ ਤੋਂ ਇੱਥੇ ਆਈ ਆ ਪਲਟੀਆਂ ਖਾਂਦੀ।
ਹਵਾ 'ਚ।
ਹਵ- ਹਵਾ 'ਚ ਇੱਕ ਸੌ ਮੇਰੇ ਹਿਸਾਬ ਨਾਲ ਡੇਢ ਸੌ ਤੋਂ ਉੱਪਰ ਹੋਊ ਗੱਡੀ, ਜਿਹੜੇ ਹਿਸਾਬ ਨਾਲ ਐ ਪਲਟੀਆਂ ਖਾਂਦੀ ਆਈ ਆ। ਇੰਨੀ ਗੱਡੀ ਚਲਾਉਣ ਦਾ ਕੀ ਫਾਇਦਾ?
ਹੂੰ।
ਜੇ ਸਪੀਡ ਘੱਟ ਹੁੰਦੀ ਗੱਡੀ ਦੀ, ਬੰਦੇ ਬਚਦੇ ਨਾ। ਆਹ ਬਚ- ਜਾਣੀ ਉਹ ਬਚ ਗਏ ਬੰਦੇ, ਇਹੋ ਜੀ ਗੱਲ ਨਹੀਂ, ਬੰਦਿਆਂ ਦੀ ਝਰੀਟ ਵੀ ਨਹੀਂ ਆਈ ਹੈਗੀ। ਠੀਕ ਹੈ ਨੀ, ਸੁੱਖ ਰੱਖਤੀ ਰੱਬ ਨੇ। ਜਾਣੀ ਦੋ ਜਾਣੇ।
ਕਿੰਨੀ ਕੁ ਉਮਰ ਸੀ?
ਉਮਰ ਤਾਂ ਕਿਹੜੀ ਤੀ, ਉਮਰ ਸਾਰੀ ਮੇਰੇ ਹਿਸਾਬ ਨਾਲ ਵੀਹ ਬਾਈ ਸਾਲ ਦੇ ਹੋਣੇ ਆ।
ਇਹ ਨਿਆਣੇ ਸੀ, ਇਹ ਚੌੜ ਤਾਂ ਨਹੀਂ ਕਰਦੇ ਗੱਡੀ ਭਜਾਉਂਦੇ ਭਜਾਉਂਦੇ ਸੀ ਕਿਤੇ?
ਇਹ ਰੱਬ ਨੂੰ ਪਤਾ ਵੀ ਚੌੜ ਕਰਦੇ ਆਉਂਦੇ ਸੀ ਜਾਂ ਕੀ ਕਰਦੇ ਆਉਂਦੇ ਸੀ। ਰੱਬ ਨੇ ਸੁੱਖ ਰੱਖ, ਜਾਣੀ ਏਅਰ ਬੈਗਾਂ ਨੇ ਬਚਤ ਰੱਖਤੀ, ਨਹੀਂ ਕਿੱਥੇ ਬਚਣ ਦੀ ਆਸ ਸੀ ਇਹਨਾਂ ਦੀ, ਬਚਣ ਦੀ ਆਸ ਨਹੀਂ ਸੀ।
ਗੱਡੀ ਦਾ ਕੁਝ ਬਚਿਆ ਗੱਡੀ ਦਾ?
ਗੱਡੀ ਦਾ ਤੁਹਾਨੂੰ ਪਤਾ ਹੀ ਆ ਕੀ ਬਚਿਆ ਗੱਡੀ ਦਾ, ਗੱਡੀ ਦਾ ਇਕੱਠੀ ਹੋਈ ਖੜੀ ਆ। ਹੈਂ, ਇੰਨੀ ਭਜਾਉਣ ਦਾ ਮੈਂ ਕਹਿੰਦਾ ਵੀ ਇੰਨੀ ਭਜਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ। ਜੇ ਇਹ ਸੱਠ ਸਪੀਡ ਦੇ ਹੁੰਦੇ, ਸੱਠ ਦੀ ਵੀ ਤੇ ਹੁੰਦੇ ਜਾਂ ਸੱਤਰ ਦੀ ਤੇ ਹੁੰਦੇ, ਸੰਭਲ ਜਾਂਦੇ। ਅਗਰ ਜਿਵੇਂ ਉਹ ਉੱਥੇ ਗੱਡੀ ਆਈ ਆ ਤੇਜ਼, ਜੇ ਉੱਥੇ ਜਿਵੇਂ ਹੁਣ ਕਣਕ ਵਾਲੀਆਂ ਟਰੈਲੀਆਂ ਚੱਲਦੀਆਂ ਨੇ, ਠੀਕ ਹੈ, ਜੇ ਉੱਥੇ ਕੋਈ ਹੋਰ ਨੁਕਸਾਨ ਹੋ ਜਾਂਦਾ ਜਾਂ ਗੱਡੀ 'ਚ ਲੱਗਦੀ, ਕੱਖ ਨਹੀਂ ਬਚਣਾ ਤੀ ਬੰਦਿਆਂ ਦਾ।
ਰੂਹ ਕੰਬਾਊ ਹਾਦਸੇ ਦੀਆਂ ਇਹ ਤਸਵੀਰਾਂ ਮਲੇਰਕੋਟਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਧੂਰੀ ਰੋਡ ਤੇ ਪਿੰਡ ਸਗਲਾ ਦੇ ਬੱਸ ਸਟੈਂਡ ਤੇ ਇਹ ਹਾਦਸਾ ਵਾਪਰਿਆ। ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਜਿਸ ਤਰੀਕੇ ਦਾ ਇਹ ਹਾਦਸਾ ਵਾਪਰਿਆ, ਇਸ ਨੂੰ ਦੇਖ ਹਰ ਕਿਸੇ ਦੇ ਹੋਸ਼ ਫਾਖਤਾ ਹੋ ਚੁੱਕੇ ਨੇ, ਹਰ ਕੋਈ ਦੇਖਣ ਵਾਲਾ ਦਹਿਲ ਉੱਠਿਆ। ਸੋ ਲੋੜ ਹੈ ਅਜਿਹੇ ਹਾਦਸਿਆਂ ਤੋਂ ਬਚਣ ਦੀ, ਸੜਕਾਂ ਤੇ ਵਾਹਨਾਂ ਨੂੰ ਹੌਲੀ ਚਲਾਉਣ ਦੀ, ਧਿਆਨ ਨਾਲ ਗੌਰ ਨਾਲ ਚਲਾਉਣ ਦੀ, ਤਾਂ ਕਿ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ। Jagbani ਟੀਵੀ ਲਈ ਰਵੀ ਖਾਨ ਦੀ ਰਿਪੋਰਟ।